ਦੇਖੋ ਜੀ, ਫੈਕਟਰੀ ਦਾ ਗੇਟ ਹੋਊਗਾ ਬੰਦ। ਜਿਹੜੀ ਗੱਲ ਸਾਡੀ ਨਿਬੜੀ ਆ, ਫੈਕਟਰੀ ਦਾ ਗੇਟ ਬੰਦ ਹੋਊਗਾ।
ਬੋਲੇ ਸੋ ਨਿਹਾਲ।
ਜਿੰਨੇ ਵੀ ਨਾਲ ਨਾਲ ਦੇ ਪਿੰਡ ਆ ਤੇ ਚਾੜਾ ਪਿੰਡ, ਇੱਕ ਕਮੇਟੀ ਬਣਾ ਲਓ ਵੀਹ ਮੈਂਬਰਾਂ ਦੀ ਘੱਟੋ ਘੱਟ, ਕਿਸੇ ਨੂੰ ਕਿਸੇ ਦੇ ਸ਼ੱਕ ਨਾ ਰਵੇ। ਉਹ ਕਹਿੰਦੇ ਵੀ ਜਾ ਕੇ ਸਾਡੇ ਜਿਹੜੇ ਦੂਜੇ ਪ੍ਰੋਜੈਕਟ ਚੱਲਦੇ, ਇੱਕ ਵਾਰੀ ਵਿਜ਼ਿਟ ਕਰ ਲਓ। ਚਲੋ ਪ੍ਰਸ਼ਾਸਨ ਵੀ ਵਿੱਚ ਪਿਆ, ਉਹ ਵੀ ਮਿੰਨਤ ਤਰਲਾ ਕਰ ਰਹੇ ਆ। ਫੈਕਟਰੀ ਤੇ ਅਸੀਂ ਜੀਰੇ ਵਾਲੀ ਨਹੀਂ ਚੱਲਣ ਦਿੱਤੀ, ਜੇ ਗਲਤ ਹੋਊ ਤੇ ਇਹ ਵੀ ਨਹੀਂ ਚੱਲਣ ਦਿਆਂਗੇ। ਠੀਕ ਹੈ ਨਾ? ਜਿੰਨਾ ਚਿਰ ਸਾਡੇ ਪਿੰਡਾਂ ਵਾਲਿਆਂ ਦਾ ਏਕਾ, ਜਿੰਨਾ ਚਿਰ ਅਸੀਂ ਇਕੱਠੇ ਆ, ਓਨੀ ਦੇਰ ਨਾ ਕੋਈ ਕਾਰਪੋਰੇਟ ਘਰਾਣਾ ਤੇ ਨਾ ਕੋਈ ਪ੍ਰਸ਼ਾਸਨ ਦਾ ਧੱਕਾ ਕੁਝ ਨਹੀਂ ਕਰ ਸਕਦਾ, ਜਿੰਨਾ ਚਿਰ ਤੁਹਾਡੇ 'ਚ ਏਕਾ ਤੇ ਏਕੇ ਦੇ ਨਾਲ ਨਾਲ ਸਬਰ, ਸਹਿਨ ਸ਼ਕਤੀ, ਸ਼ਾਂਤੀ, ਜਿਹੜੇ ਕਿ ਹਰ ਮੋਰਚੇ ਨੂੰ ਜੇ ਆਪਾਂ ਪੀਸਫੁਲੀ ਚੱਲਾਂਗੇ ਨਾ। ਨੌਜਵਾਨਾਂ 'ਚ ਜੋਸ਼ ਬਹੁਤ ਆ, ਪਰ ਜੋਸ਼ ਵੀ ਤਰੀਕੇ ਤੇ ਵਰਤਿਆ ਜਾਵੇ ਤਾਂ ਕੰਮ ਆਉਂਦਾ। ਜੇ ਮੋਰਚਾ ਜਿੱਤਣਾ ਹੋਵੇ, ਅਸੀਂ ਸਿੱਖਿਆ ਸਾਰਾ ਕੁਝ ਜਥੇਬੰਦੀਆਂ ਨਾਲ ਚੱਲ ਕੇ। ਕਈ ਵਾਰੀ ਸਾਨੂੰ ਵੀ ਉੱਤੇ ਗੁੱਸਾ ਆ ਜਾਂਦਾ ਵੀ ਯਾਰ, ਸਾਨੂੰ ਇੱਕ ਸਾਲ ਹੋ ਗਿਆ ਇੱਥੇ ਬਿਠਾਈ ਜਾਂਦੇ ਆ, ਬੱਚੋ ਅੱਗੇ ਜਾ ਕੇ। ਫਿਰ ਉਹ ਸੋਚੀਦਾ ਵੀ ਨਹੀਂ, ਅੱਗੇ ਐ ਸਿੱਧੇ ਬੱਚੇ ਨਾਲ ਸਾਡਾ ਨੁਕਸਾਨ ਆ। ਸਿਸਟਮ ਨਾਲ ਅਸੀਂ ਲੜ ਨਹੀਂ ਸਕਦੇ, ਸਿਸਟਮ ਨੂੰ ਹਰਾ ਸਕਦੇ ਹਾਂ ਆਪਣੇ ਤਰੀਕੇ ਦੀ ਲੜਾਈ ਲੜ ਕੇ। ਉਹ ਲੜਾਈ ਕੀ ਹੁੰਦੀ ਆ ਵੀ ਜਿਹੜੀ ਲੜਾਈ ਤੁਸੀਂ ਪੀਸਫੁਲੀ ਬਹਿ ਕੇ ਲੜ ਲੈਣੀ ਹੈ ਨਾ। ਗਿਆਰਾਂ ਦਸ ਮਹੀਨੇ ਪੂਰੇ ਹੋ ਗਏ ਆ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਬੈਠਿਆਂ ਨੂੰ। ਝੁਕ ਗਿਆ ਨਾ ਪ੍ਰਸ਼ਾਸਨ? ਝੁਕਿਆ ਨਾ? ਹੁਣ ਆ ਗਈਆਂ ਚਿੱਠੀਆਂ, ਚਲੋ ਗੱਲਬਾਤ ਚੱਲੂਗੀ। ਗੱਲਬਾਤ ਚ ਜਦੋਂ ਟੇਬਲ ਟਾਕ ਚੱਲਦੀ ਹੈ ਨਾ ਕਿਸੇ ਗੱਲ ਦੀ ਵੀ, ਜਦੋਂ ਆਪਾਂ ਟੇਬਲ ਤੇ ਬਹਿੰਦੇ ਆ ਕਿਸੇ ਨਾਲ ਤੇ ਗੱਲਾਂ ਬਾਤਾਂ ਦੇ ਨਿਪਟਾਰੇ ਵੀ ਉਦੋਂ ਹੁੰਦੇ ਆ। ਸਾਥੀਓ, ਗਲਤੀਆਂ ਤੇ ਆਪਣੀਆਂ ਨੇ, ਗਲਤੀਆਂ ਆਪਣੇ ਬੰਦਿਆਂ ਦੀਆਂ ਨੇ। ਜਦੋਂ ਅਸੀਂ ਆਪਣੇ ਥੋੜੇ ਥੋੜੇ ਲਾਲਚਾਂ ਦੇ ਲਈ ਇਹੋ ਜਿਹੇ ਕਸਾਈਆਂ ਦੇ ਹੱਥ ਆਪਣੇ ਪਿੰਡ ਦੇ ਕੇ ਚੱਲ ਜਾਂਦੇ ਆ। ਇਹ ਜਿਹਨੇ ਜ਼ਮੀਨ ਵੇਚੀ, ਗਲਤੀ ਤੇ ਉਹਦੀ ਆ ਵੀ ਤੂੰ ਜ਼ਮੀਨ ਵੇਚਣੀ ਆ, ਤੂੰ ਪ੍ਰੋਜੈਕਟ ਦੇ ਲੈ ਕੇ ਜ਼ਿਮੀਂਦਾਰ ਨੂੰ ਦੇ ਦੇ, ਕੋਈ ਖੇਤੀ ਵਾਲੇ ਦੇ ਦੇ, ਕੋਈ ਖੇਤੀ ਕਰ ਲੂਗਾ ਇੱਥੇ। ਤੂੰ ਕੰਪਨੀਆਂ ਨੂੰ ਜ਼ਮੀਨ ਕਿਉਂ ਵੇਚ ਰਿਹਾ? ਤੈਨੂੰ ਨਹੀਂ ਪਤਾ ਨਾਲ ਨਾਲ ਦੇ ਪਿੰਡ ਵਸੇ ਆ, ਇਹ ਪਿੰਡਾਂ ਦਾ ਕੀ ਹਾਲ ਹੋਊਗਾ? ਕੰਪਨੀ ਕਿਸੇ ਨੂੰ ਪੁੱਛ ਕੇ ਤੇ ਲਾਊਗੀ ਨਹੀਂ, ਕੰਪਨੀ ਤੇ ਆਪਣਾ ਕੰਮ ਚਲਾਊਗੀ। ਇਹ ਸਾਡਾ ਨਹੀਂ ਸੋਚਦੇ, ਨਾ ਹੀ ਨਹੀਂ ਸਾਡਾ ਸੋਚਣਾ। ਇਹ ਤਾਂ ਸਾਨੂੰ ਬਰਬਾਦ ਕਰਨ ਦੇ ਤੁਰੇ ਹੋਏ ਆ।
ਇਸ ਕਰਕੇ ਜਿਹੜਾ ਫੈਸਲਾ ਅੰਦਰ ਹੋਇਆ, ਟੇਬਲ ਤੇ ਬੈਠ ਕੇ ਗੱਲਾਂ ਹੁੰਦੀਆਂ ਨੇ। ਅਗਰ ਉਸ ਗੱਲ ਤੋਂ ਗੱਲ ਮੁੱਕਰੂਗੀ, ਅੱਜ ਇਕੱਠੇ ਹੋਏ ਆ, ਫੇਰ ਹੋ ਜਾਊਗੀ। ਪਰ ਇਹਨੂੰ ਜੇ ਗਲਤ ਹੋਊਗੀ ਨਾ ਫੈਕਟਰੀ, ਜੋ ਅੰਦਰ ਉਹਨਾਂ ਨੇ ਆਪਣਾ ਦਿੱਤਾ ਵਾ ਵਿਊ, ਉਹਦੇ ਮੁਤਾਬਕ ਅਗਰ ਇਹ ਇੱਕ ਪੈਸੇ ਵਿੱਚ ਵੀ ਗਲਤ ਹੋਈ ਤਾਂ ਇਹ ਫੈਕਟਰੀ ਜਮਾਂ ਹੀ ਬੰਦ ਹੋਊਗੀ। ਅੱਜ ਆਪਾਂ ਇਹਦਾ ਗੇਟ ਬੰਦ ਕਰ ਦੇਣਾ, ਕੰਮ ਨਹੀਂ ਚੱਲਣ ਦੇਣਾ। ਪਹਿਲਾਂ ਸਾਨੂੰ ਸਪਸ਼ਟ ਕਰਨ ਵੀ ਇੱਥੇ ਬਣਨਾ ਕੀ ਹੈ ਤੇ ਲੱਗਣਾ ਕੀ ਹੈ। ਸਾਡੀ ਟੀਮ ਨੂੰ ਨਾਲ ਲਿਜਾ ਕੇ, ਇਹ ਟੀਮ ਕਿਹੜੀ ਪਿੰਡ ਦੀ ਬਣਨੀ ਆ, ਕਿਵੇਂ ਬਣਨੀ ਆ, ਨੌਜਵਾਨ ਸਰਪੰਚ ਸਾਹਿਬ ਖੜੇ ਨੇ ਜਾਂ ਤੁਹਾਡੇ ਪਿੰਡਾਂ ਦੇ ਬੰਦੇ ਖੜੇ ਨੇ, ਇਹ ਬਣਾਉਣਗੇ। ਸਾਨੂੰ ਤੁਸੀਂ ਬਣਾ ਕੇ ਹੁਕਮ ਕਰ ਦਿਓ। ਜੇ ਤੁਹਾਡੀ ਸੈਟੀਸਫਾਈ ਹੋਊਗੀ ਤਾਂ ਹੁਕਮ ਕਰ ਦਿਓ, ਨਹੀਂ ਹੋਊਗੀ ਤਾਂ ਇਹਨੂੰ ਪੱਕੇ ਤੌਰ ਤੇ ਇੱਥੇ ਲਾ ਕੇ ਚਾਦਰਾਂ ਜਿਹੀਆਂ ਪੱਕਾ ਹੀ ਬੰਦ ਕਰ ਦਾਂਗੇ, ਫਿਰ ਇਹਦੇ ਅੰਦਰ ਬਾਹਰ ਨਹੀਂ ਕਿਸੇ ਨੂੰ ਜਾਣ ਆਉਣ ਦਿੰਦੇ। ਇਹ ਫੈਸਲਾ ਸਾਡਾ ਹੋਇਆ। ਕੀ ਤੁਸੀਂ ਇਹਦੇ ਨਾਲ ਸਹਿਮਤ ਜੇ? ਜੇ ਸਹਿਮਤ ਜੇ ਤਾਂ ਤਾਂ ਜੈਕਾਰਾ ਛੱਡ ਦਿਓ ਕੋਈ ਬੰਦਾ ਵੀ ਵੀ ਹਾਂ, ਇਹ ਫੈਕਟਰੀ ਗੇਟ ਇਹਦਾ ਬੰਦ ਰਹੂਗਾ। ਇਹ ਸਾਨੂੰ ਆਉਣ ਵਾਲੇ ਦਸਾਂ ਦਿਨਾਂ ਦੇ ਵਿੱਚ ਇਹ ਕਲੀਅਰ ਕਰਕੇ ਦੱਸਣਗੇ ਵੀ ਇੱਥੇ ਬਣਨਾ ਕੀ ਹੈ ਤੇ ਹੋਣਾ ਕੀ ਹੈ, ਇਹਦਾ ਨੁਕਸਾਨ ਕੀ ਹੈ ਤੇ ਫਾਇਦਾ ਕੀ ਹੈ। ਇਹ ਅਸੀਂ ਆਪ ਹੀ ਜਸਟੀਫਾਈਡ ਕਰਨਾ, ਅਸੀਂ ਉਹਨਾਂ ਦੀ ਗੱਲਾਂ ਤੇ ਨਹੀਂ ਰਹਿਣਾ। ਉਹ ਤੇ ਬਹੁਤ ਕੁਝ ਸਿਖਾਉਂਦੇ ਆ ਸਾਨੂੰ, ਪਰ ਅਸੀਂ ਉਹਨਾਂ ਤੇ ਨਹੀਂ ਰਹਿਣਾ। ਸਾਡੇ ਨੌਜਵਾਨ ਮੁੰਡੇ ਆ, ਪੜ੍ਹੇ ਲਿਖੇ ਆ, ਸੌ ਪਰਸੈਂਟ ਜਾ ਕੇ ਦੇਖ ਲੈਣਗੇ, ਕਿਉਂਕਿ ਅੱਜ ਕੱਲ੍ਹ ਮੋਬਾਈਲ ਦਾ ਯੁੱਗ ਆ, ਹਰੇਕ ਗੱਲ ਦਾ ਇੱਕ ਮਿੰਟ 'ਚ ਨਿਤਾਰਾ ਹੋ ਜਾਂਦਾ। ਤੇ ਮੁੰਡਿਆਂ ਦੀ ਡਿਊਟੀ ਲਾਤੀ ਆ, ਇਹ ਜਾ ਕੇ ਦੇਖ ਲੈਣਗੇ ਵੀ ਇਹਦਾ ਸਾਨੂੰ ਫਾਇਦਾ ਜਾਂ ਨੁਕਸਾਨ। ਜੇ ਨੁਕਸਾਨ ਆ ਤੇ ਨਹੀਂ ਚੱਲੂਗੀ, ਜੇ ਤੁਹਾਡੇ ਪਿੰਡਾਂ ਨੂੰ ਕੋਈ ਇਹਦਾ ਭਾਈ ਬੈਨੀਫਿਟ ਹੋਊਗਾ ਤਾਂ ਫਿਰ ਇਹਨੂੰ ਚਲਾਉਣ 'ਚ ਵੀ ਕੋਈ ਹਰਜ ਨਹੀਂ ਹੈਗਾ। ਆਹ ਫੈਸਲਾ ਹੋਇਆ, ਕਿਉਂਕਿ ਅਸੀਂ ਪਹਿਲੀ ਵਾਰ ਮੁੱਦਾ ਚੱਕਿਆ ਸੀ ਤੁਹਾਡੇ ਵਿੱਚ ਆਣ ਕੇ ਇੱਕ ਸਾਲ ਤੋਂ ਦੋਨਾਂ ਜਥੇਬੰਦੀਆਂ ਨੇ, ਔਰ ਉਧਰ ਆਪਾਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਸਪਸ਼ਟ ਕਰਿਆ ਕਿ ਉੱਨੀ ਤਰੀਕ ਨੂੰ ਬੰਦ ਕਰਾਂਗੇ, ਤਾਂ ਪ੍ਰਸ਼ਾਸਨ ਇੱਥੋਂ ਤੱਕ ਪਹੁੰਚਿਆ। ਪਹਿਲਾਂ ਵੀ ਮੰਗ ਪੱਤਰ ਦਿੱਤੇ ਆ, ਪ੍ਰਸ਼ਾਸਨ ਨੂੰ ਉਦੋਂ ਪਹੁੰਚਦਾ ਜਦੋਂ ਕਿਸਾਨ ਜਥੇਬੰਦੀਆਂ ਪਹੁੰਚਦੀਆਂ। ਉਹਨਾਂ ਨੂੰ ਪਤਾ ਸੀਗਾ ਕਿ ਪੰਤਾਲੀ ਦਿਨ ਲਾਡੋਵਾਲ ਵਾਲਾ ਟੋਲ ਪਲਾਜ਼ਾ ਬੰਦ ਰੱਖਿਆ, ਜਿੱਦਣ ਚਲਾਇਆ ਸੀ ਸਾਨੂੰ ਚੱਕ ਕੇ ਚਲਾਇਆ ਸੀ। ਸਾਨੂੰ ਸਵੇਰੇ ਬੰਦ ਕਰ ਲਿਆ, ਸਵੇਰੇ ਚੱਕ ਕੇ ਇਹਨਾਂ ਨੇ ਸ਼ਾਮ ਨੂੰ ਚਲਾਇਆ ਸੀ। ਪਰ ਅਸੀਂ ਜਿਹੜੀ ਗੱਲ ਕਹਿ ਦਈਏ, ਅਸੀਂ ਉੱਤੇ ਅਟੱਲ ਖੜੇ ਆ, ਨਾ ਅਸੀਂ ਉੱਥੋਂ ਭੱਜਾਂਗੇ, ਨਾ ਤੁਹਾਡਾ ਤੁਹਾਨੂੰ ਛੱਡ ਕੇ ਜਾਵਾਂਗੇ। ਅੱਜ ਵੀ ਤੁਹਾਡੇ ਮੂਹਰੇ ਖੜੇ ਆ ਤੇ ਮੂਹਰੇ ਰਵਾਂਗੇ ਤੁਹਾਡੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਨੀ।